ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਦੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਤੂਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਆਪਾਂ ਪਹੁੰਚੇ ਆ ਬਾਈ ਹਰਮਨ ਸਿੰਘ ਬਾਜਵਾ ਕੋਲ। ਆਪਾਂ ਪਹਿਲਾਂ ਵੀਰ ਦੀ ਵੀਡੀਓ ਬਣਾਈ ਸੀ ਤੇ ਵੀਰ ਕਹਿੰਦਾ ਕਿ 2 3 ਘੰਟਿਆਂ ਵਿੱਚ ਹੀ ਸਾਰਾ ਮਾਲ ਵਿਕ ਗਿਆ ਸੀ। ਵਿਕਣ ਦਾ ਇਹੋ ਕਾਰਨ ਹੁੰਦਾ ਵਾ ਕਿ ਚੰਗੇ ਪਸ਼ੂ ਵੀਰ ਲਿਆਉਂਦਾ ਵਾ ਤੇ ਚੰਗੇ ਦੁੱਧ ਵਾਲੇ ਹੁੰਦੇ ਆ ਪਸ਼ੂ। ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਕਿਰਪਾ ਜੀ ਮਾਲਕ ਦੀ, ਤੁਸੀਂ ਸੁਣਾਓ?
ਕਿਰਪਾ ਜੀ ਕਿਰਪਾ, ਵਧੀਆ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਵੀਰ ਜੀ, ਨਾਂ ਹਰਮਨਦੀਪ ਸਿੰਘ ਬਾਜਵਾ, ਪਿੰਡ ਤੂਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ। ਤੇ ਫੋਨ ਨੰਬਰ ਹੀ ਬੋਲ ਦਿਓ।
8728049084।
ਠੀਕ ਹੈ ਜੀ।
ਹਾਂਜੀ।
ਕਰੀਏ ਸ਼ੁਰੂਆਤ?
ਕਰੋ ਜੀ।
ਦੱਸਿਓ ਆ ਝੋਟੀ ਬਾਰੇ, ਕਿੰਨਵਾਂ ਸੂਆ ਤੇ ਕੀ ਮਿਲਕ ਰਿਕਾਰਡ ਜੀ?
ਇਹ ਵੀਰ ਜੀ ਦੂਜਾ ਸੂਆ ਝੋਟੀ ਆ।
ਠੀਕ ਹੈ ਜੀ।
ਮਗਰ ਇਹਦੇ ਆ ਕੱਟੀ ਆ।
ਠੀਕ ਹੈ ਜੀ, ਆਹ ਵਾਲੀ ਕੱਟੀ ਜੇ ਇਹਦੀ।
ਹਾਂਜੀ।
ਕੱਟੀ ਵੀ ਚੰਗੀ ਸੇਮਨ ਦੀ ਆ।
ਹਾਂਜੀ।
ਚੈੱਕ ਕਰ ਸਕਦੇ ਤੁਸੀਂ।
ਨਵਾਬ ਦੀ ਆਂਦੇ ਕੱਟੀ ਆ, ਜਿਨ੍ਹਾਂ ਕੋਲ ਲਈ ਵੀਰਾਂ।
ਠੀਕ ਹੈ ਜੀ। ਠੀਕ ਹੈ ਜੀ, ਨਵਾਬ ਝੋਟੇ ਦੀ ਕੱਟੀ ਜੇ ਦੇਖੋ।
ਹਾਂਜੀ।
ਤੇ ਕਿੰਨਾ ਕੁ ਮਿਲਕ ਤਿਆਰ ਜੇ ਥੱਲੇ?
ਵੀਰ ਜੀ 12 ਕਿਲੋ ਠੰਡਾ ਕਰਕੇ ਦੁੱਧ ਤਿਆਰ ਹੈ।
ਠੀਕ ਹੈ ਜੀ। ਤੇ ਕਿੰਨੇ ਕੁ ਦਿਨ ਹੋ ਗਏ ਤੁਹਾਡਾ ਸੂਈ ਨੂੰ?
ਹਾਂਜੀ। ਇਹਨੂੰ ਸੂਈ ਨੂੰ ਉਹ ਆਂਦੇ 5-7 ਦਿਨ, ਆਪਾਂ 10-12 ਦਿਨ ਆਂਦੇ ਸੂਈ ਨੂੰ ਜੀ।
ਠੀਕ ਹੈ ਜੀ, 10 ਤੋਂ 12 ਦਿਨ ਆ।
ਹਾਂ, 12 ਦਿਨ ਹੋ ਗਏ ਤਾਜੀ, ਬੱਚੇ ਤੋਂ ਅੰਦਾਜ਼ਾ ਲਾ ਲਓ।
ਹਾਂਜੀ।
ਹਾਂਜੀ।
ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਵੀਰ ਜੀ ਦੁੱਧ 13-14 ਕਿਲੋ ਵਧੀਆ ਚਵਾਈ ਜਾਊਗੀ, ਪੂਰੀ ਧਾਰ ਧੂਰ ਪੋਲੀਆਂ, ਠੰਡੀ ਸੀ।
ਠੀਕ ਹੈ ਜੀ।
ਹਾਂਜੀ।
ਖੋਲ ਕੇ ਵਿਖਾਈਏ?
ਲਓ ਜੀ।
ਹਾਂਜੀ ਵੀਰ ਜੀ, ਕਰੋ ਚੈੱਕ ਫੇਸ ਕੁਆਲਿਟੀ ਤੇ ਲਾਗੇ ਨੂੰ ਤੁਹਾਨੂੰ ਜ਼ਰੂਰ ਦਿਖਾਉਂਦੇ ਆ ਥਣਾਂ ਦਾ ਸਾਈਜ਼ ਤੇ ਗੈਪ।
ਪੂਰੀ ਥੱਲੇ ਦੀ ਸਾਫ ਝੋਟੀ ਵੀਰ ਜੀ।
ਕਰੋ ਚੈੱਕ ਤੁਸੀਂ ਅਡਰ ਕੁਆਲਿਟੀ।
ਚੋਈ ਹੁਣ ਤੇ ਚੋਈ ਚਵਾਈ ਦੀ ਵੀਡੀਓ ਆ।
ਹਾਂਜੀ।
ਸ਼ਾਮਾਂ ਨੂੰ ਜਿਹੜਾ ਮਰਜ਼ੀ ਵੀਰ ਦੋ ਟਾਈਮ ਆਣ ਕੇ ਚੋਲੇ, 12 ਕਿਲੋ ਹੋਊ ਤਾਂ ਆਪਣੇ ਕੋਲ ਲੈ ਜੇ।
ਠੀਕ ਹੈ ਜੀ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਆ, ਕਾਲੀ ਸ਼ਾਹ ਝੋਟੀ ਆ।
12 ਕਿਲੋ ਹੋਊ ਤਾਂ ਆਪਣੇ ਕੋਲ ਲੈ ਜੇ, ਨਹੀਂ ਹੋਊ ਤਾਂ ਰਹਿਣ ਦੇ।
ਠੀਕ ਹੈ ਜੀ, 12 ਕਿਲੋ ਦੀ ਵੀਰ ਕਹਿੰਦਾ ਕਿ ਗਰੰਟੀ ਆ ਫੁੱਲ ਆਪਣੀ, ਭਾਵੇਂ ਕੋਈ ਦੋ ਟਾਈਮ ਚੋਲੇ ਤੇ ਭਾਵੇਂ ਕੋਈ ਤਿੰਨ ਟਾਈਮ ਚੋਲੇ। ਤੇ ਦੁੱਧ 14 ਲੀਟਰ ਵੀਰ ਕਹਿੰਦਾ ਚਵਾਈ ਜਾਊਗੀ।
ਹੁਣ ਚੋਈ ਚਵਾਈ ਦੀ ਵੀਡੀਓ ਆਪਾਂ ਪਾਉਂਦੇ ਆ।
ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੇ ਥਣਾਂ ਦਾ ਸਾਈਜ਼ ਗੈਪ
ਵੇਖ ਲਓ।
ਬਹੁਤ ਚੰਗਾ ਵਾ, ਥਣਾਂ ਦਾ ਸਾਈਜ਼ ਤੇ ਗੈਪ। ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ। ਦੱਸੀਏ ਭਾਜੀ ਮੁੱਲ ਇਹਦਾ?
ਮੁੱਲ ਵੀਰ ਜੀ ਸਿਰਫ ਜਾਇਜ਼ ਜਿਹਾ ਲੱਖ ਰੁਪਈਆ ਕਰਦੇ ਆ, ਪੂਰਾ ਮਾਣ ਤਾਣ ਕਰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ, ਮਾਣ ਤਾਣ ਵੀਰ ਕਹਿੰਦਾ ਕਿ ਫੁੱਲ ਕਰ ਦਾਂਗੇ।
ਹਾਂਜੀ।
ਬਾਕੀ ਮੌਕੇ ਤੇ ਜਿਹੜਾ ਦੁੱਧ ਤਿਆਰ ਆ ਉਹ 12 ਲੀਟਰ ਆ।
12 ਲੀਟਰ ਦੁੱਧ ਜਿਹੜਾ ਤਿਆਰ ਹੈ, ਜਿਹੜਾ ਮਨਾ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰ ਜੀ, ਕਰੋ ਚੈੱਕ। ਤੇ ਜੋ ਦੂਜੇ ਨੰਬਰ ਤੇ ਬਹੁਤ ਤਕੜੀ ਵਹਿੜ ਆ। ਇਹੋ ਜਿਹੀਆਂ ਫਾਰਮਾਂ ਦੇ ਵਿੱਚ ਰੱਖੀਆਂ ਹੁੰਦੀਆਂ ਵਾ ਕਈ ਸ਼ੌਕੀਨ ਵੀਰਾਂ ਨੇ। ਤੇ ਆਜੋ ਪੁੱਛਦੇ ਇਹਦੇ ਬਾਰੇ। ਦੱਸੀਏ ਭਾਜੀ ਇਹਦਾ ਕੀ ਮਿਲਕ ਰਿਕਾਰਡ ਜੇ?
ਇਹਦਾ ਵੀਰ ਜੀ ਇਸ ਟਾਈਮ ਤਿਆਰ ਜਿਹੜਾ ਦੁੱਧ ਹੈ 20 ਕਿਲੋ।
ਠੀਕ ਹੈ ਜੀ।
ਇਹ ਵੀ ਚੋਈ ਚਵਾਈ ਆ ਹੁਣ।
ਠੀਕ ਹੈ ਜੀ।
20 ਕਿਲੋ ਦੁੱਧ ਜਿਹੜਾ ਤਿਆਰ ਹੈ, ਆਪਾਂ 18 ਦੀ ਗਰੰਟੀ ਦੇਵਾਂਗੇ।
ਠੀਕ ਹੈ ਜੀ।
18 ਕਿਲੋ ਜਿਹੜਾ ਮਰਜ਼ੀ ਵੀਰ ਆਣ ਕੇ ਵੈੜ ਚੋਲੇ। ਉਹ ਪਿੱਛੇ ਵੱਛੀ ਵੇਖੋ ਕਿੰਨੀ ਵਧੀਆ ਟੀਕਾ, ਵਧੀਆ ਬਰੀਡ ਦੀ ਵੱਛੀ ਆ ਜੀ।
ਹਾਂਜੀ, ਆਹ ਵਾਲੀ ਇਹ ਵੀ ਚੰਗੇ ਸੀਮਨ ਦੀ ਆ ਵੱਛੀ। ਇਹ ਵੀ ਚੰਗੀ ਤਿਆਰ ਹੋ ਜਾਣੀ ਕਿਸੇ ਵੀਰ ਨੇ ਜੇ ਸਾਂਭ ਕਰ ਲਈ ਤੇ।
ਹਾਂਜੀ ਹਾਂਜੀ। ਇਹ ਪੂਰੀ ਵੇਲੋ ਵੀਰ, ਜਿਹੜੇ ਵੀਰ ਤੋਂ ਉਹ ਵੀ ਵੱਛੀ ਪੂਰੀ ਦੁੱਧ ਛੱਡਣ ਦੇ ਸਾਂਭਣ ਦੇ ਆ।
ਹਾਂਜੀ ਹਾਂਜੀ।
ਵੱਛੀ ਨੂੰ ਵੇਖ ਕੇ ਲੋਕਾਂ ਕਹਿਣਾ 20 ਦਿਨਾਂ ਦੀ ਆ।
ਠੀਕ ਹੈ ਜੀ।
ਆਪਾਂ ਨੇ ਵੱਛੀ ਨੂੰ ਅੱਜ ਉਹ 15 ਦਿਨ ਦੀ ਆ, ਇਹ ਗਾਂ ਮੈਲੇ ਤੇ ਆਉਣੀ ਆ।
ਠੀਕ ਹੈ ਜੀ, ਮੈਲੇ ਤੇ ਆਉਣੀ ਆ ਗਾਂ।
ਹਾਂਜੀ।
ਤੇ ਦੁੱਧ ਹੈਗਾ ਇਹ 20 ਲੀਟਰ ਤਿਆਰ, ਤੇ ਬਾਕੀ ਵੀਰ ਕਹਿੰਦਾ ਕਿ 18 ਲੀਟਰ ਦੀ ਗਾਰੰਟੀ ਆਪਣੀ।
18 ਦੀ ਗਰੰਟੀ ਦਵਾਂਗੇ।
ਤੇ ਬਹੁਤ ਕੱਦ ਕਾਠ ਵੱਲ ਬਹੁਤ ਤਗੜੀ ਆ ਵੈੜ। ਤੇ ਖੋਲਿਓ ਭਾਜੀ ਇਹਨੂੰ ਵੀ।
ਦੁੱਧ ਵੀਰ ਜੀ 25 26 ਕਿਲੋ ਚਵਾਈ ਜਾਊ।
ਠੀਕ ਹੈ ਜੀ।
ਜਦੋਂ ਵੀਰ ਦੀ ਜਿਹੜੀ ਸੇਵਾ 25 26 30 ਕਿਲੋ ਦੁੱਧ ਤੱਕ ਜਾਊਗੀ।
ਠੀਕ ਹੈ ਜੀ। ਬਾਕੀ ਕੱਦ ਕਾਠ ਵੱਲੋਂ ਤੇ ਬਹੁਤ ਤਗੜੀ ਆ, ਅੱਲਾ ਨੂੰ ਕੁਝ ਨਹੀਂ ਆ ਦੁੱਧ 25-30 ਲੀਟਰ ਦੇ।
ਵੇਖੋ ਵੈੜ।
ਕਰੋ ਤੁਸੀਂ ਅੱਡਰ ਕੁਆਲਿਟੀ ਚੈੱਕ, ਥਣਾਂ ਦਾ ਸਾਈਜ਼ ਤੇ ਗੈਪ ਇਹਦਾ ਵੀ ਬਹੁਤ ਚੰਗਾ ਵਾ। ਬਾਕੀ ਤੁਸੀਂ ਹਿਸਾਬ ਲਾਓ ਕਿ ਵੀਰ ਦੀ ਹਾਈਟ ਬਹੁਤ ਜਵਾਨ ਹੈ ਵੀਰ ਵੀ, ਤੇ ਬਹੁਤੀ ਹਾਈਟ ਦੇ ਹਿਸਾਬ ਨਾਲ ਅੰਦਾਜ਼ਾ ਤੁਸੀਂ ਲਾ ਸਕਦੇ ਜੇ। ਬਾਕੀ ਵੀਰ ਨੇ ਚਵਾਈ ਕਰ ਲਈ ਆ। ਕਿੰਨੇ ਕੁ ਵਜੇ ਤੱਕ ਚੋਏ ਸਵੇਰੇ?
ਵੀਰ ਜੀ ਸਵੇਰੇ ਪੂਰੇ ਡੰਗਰ ਜਿਹੜੇ 7 ਵਜੇ ਚੋਏ ਆ।
ਠੀਕ ਹੈ ਜੀ, 7 ਵਜੇ ਦੀ ਚਵਾਈ ਹੋਈ ਆ ਤੇ ਹੁਣ ਟਾਈਮ ਕੋਈ 10:30 ਦੇ ਲਾਗੇ ਬੰਨੇ ਹੋ ਗਿਆ ਵਾ।
ਦੁੱਧ ਵੱਲੋਂ ਨੀ ਵੀਰ ਜੀ ਰੁਪਈਏ ਦਾ ਝੂਠ ਹੋਊਗਾ।
ਠੀਕ ਹੈ ਜੀ।
ਜਿਹੜਾ ਵੀ ਵੀਰ ਆਵੇ ਆਪਣਾ ਦੋ ਟਾਈਮ ਚੋ ਕੇ ਫੇਰ ਖੜੇ।
ਠੀਕ ਹੈ ਜੀ।
ਦੁੱਧ ਦੀ ਗਰੰਟੀ ਦਵਾਂਗੇ ਫੁੱਲ।
ਠੀਕ ਹੈ ਜੀ।
30 ਕਿਲੋ ਗਾਂ ਦੁੱਧ ਨਾ ਦੇਵੇ ਤੇ ਫਾਇਦਾ ਕੀ ਐਡਾ ਕੱਦ ਦਾ।
ਹਾਂਜੀ, ਇਹ ਤਾਂ ਹੈਗਾ।
ਹਾਂਜੀ।
ਕੀ ਮੁੱਲ ਜੀ ਇਹਦਾ?
ਮੁੱਲ ਕਰਨ ਨੂੰ ਵੀਰ ਜੀ ਜੋ ਮਰਜ਼ੀ, ਜਿੱਡੀ ਵਹਿੜ ਹੈ ਲੱਖ ਹੀ ਕਰਾਉਂਦੀ ਆ।
ਹਾਂਜੀ।
ਸਿਰਫ 70,000 ਰੁਪਇਆ ਮੁੱਲ ਕਰ, ਸਿਰਫ 70,000।
ਠੀਕ ਹੈ ਜੀ। ਤੇ ਮਾਨਤਾਨ ਹੋ ਜੂ।
ਮਾਨ ਤਾਨ ਫੁੱਲ ਕਰਦਾ।
ਠੀਕ ਹੈ ਜੀ।
ਆਪਾਂ ਜਾਇਜ਼ ਨਾ ਲਈਏ, ਜਾਇਜ਼ ਨਾ ਦੇ ਦਾਂ।
ਠੀਕ ਹੈ ਜੀ। ਬਾਕੀ ਕੱਦ ਕਾਠ ਬਹੁਤ ਤਗੜਾ ਜੇ ਵੈੜ ਦਾ, ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਬਿਲਕੁਲ ਡੇਅਰੀ ਫਾਰਮਾਂ ਦੇ ਵਿੱਚ ਰੱਖਣ ਵਾਲੀਆਂ ਵੈੜਾਂ ਵਾ ਇਹੋ ਜਿਹੀਆਂ ਹੁੰਦੀਆਂ।
ਬਾਕੀ ਐ ਠੰਡੀ ਠੁੰਡੀ ਕੋਈ ਗੱਲ ਨਹੀਂ, ਠੰਡੀ ਠੁੰਡੀ ਕੋਈ ਗੱਲ ਨਹੀਂ, ਬਾਤ ਨਹੀਂ, ਜਿੱਦਾਂ ਮਰਜ਼ੀ ਹੋਵੇ ਕੋਈ।
ਹਾਂਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ। ਪਹਿਲੇ ਨੰਬਰ ਤੇ ਜਿਹੜੀ ਝੋਟੀ ਵਿਖਾਈ ਆ, ਤੁਸੀਂ ਫੇਸ ਕੁਆਲਿਟੀ ਇਹਦੀ ਚੈੱਕ ਕਰ ਸਕਦੇ ਜੇ। ਤੇ ਇਹ ਵੀ ਬਿਲਕੁਲ ਐ ਠੰਡੀ ਸੀਲ ਬਿਲਕੁਲ ਇਹ ਵੀ।